ਚੱਲ ਅੱਛਾ, ਅੱਗੇ ਹੁਣ ਜੋ ਰੱਬ ਕਰੇਗਾ। ਉਹਨਾਂ ਨੂੰ ਮੈਂ ਪੁੱਛ ਲਿਆ ਵਾ, ਜੇ ਇਹਨਾਂ ਦੇ ਸੰਜੋਗ ਹੋਣਗੇ ਤੇ ਹੋ ਜਾਊਗਾ, ਨਹੀਂ ਤੇ ਫਿਰ ਹੋਰ ਕੋਈ ਕੁੜੀ ਵੇਖ ਲਾਂਗੇ।
ਚੰਗਾ ਹੋਇਆ ਵੀ ਫੋਨ ਮੈਂ ਹੀ ਚੁੱਕ ਲਿਆ, ਜੇ ਕਿਤੇ ਮੰਮੀ ਚੁੱਕ ਲੈਂਦੇ ਨਾ ਤੇ ਉਹਨਾਂ ਨੇ ਤਾਂ ਹੁਣ ਨਹੀਂ ਦੇਣਾ ਰਿਸ਼ਤਾ।
ਤੇ ਮੈਂ ਤਾਂ ਕਰਕੇ ਬਣਾ ਕੇ ਦਿੱਤਾ। ਵਧੀਆ ਲੱਗਾ ਤੁਹਾਨੂੰ ਉਦਾਂ?
ਸੂਟ ਤੇ ਚੱਲ ਵਧੀਆ ਲੱਗਾ ਵਾ, ਪਰ ਕਿਸੇ ਸਿਆਣੇ ਦੀ ਵੀ ਸਲਾਹ ਲਈਦੀ ਹੁੰਦੀ ਹੈ। ਉਹਦੇ ਨਾਲ ਤੇਰੇ ਭਰਾ ਦੀ ਪੱਗ ਨਹੀਂ ਸੀ ਲਾਉਣੀ?
ਚਲ ਇਦਾਂ ਕਰਾਂਗੇ, ਇਹਨਾਂ ਨੂੰ ਨਾ ਦੱਸਾਂਗੇ, ਆਪ ਥੋੜੇ ਥੋੜੇ ਪੈਸੇ ਜੋੜ ਕੇ ਨਾ ਤੇ ਤਾਈ ਨੂੰ ਛਾਪ ਬਣਾ ਦਾਂਗੇ। ਨਹੀਂ ਤੇ ਇਹਨੂੰ ਜੇ ਪਤਾ ਲੱਗ ਗਿਆ ਨਾ ਸਮਨ ਨੂੰ, ਇਹਨੇ ਤੇ ਉਸੇ ਵੇਲੇ ਲੜਨ ਚੱਲ ਜਾਣਾ ਉਧਰ ਵੀ ਤੁਸੀਂ ਹੁੰਦੇ ਹੀ ਕੌਣ ਹੋ ਸਾਡੇ ਤੋਂ ਚੀਜ਼ਾਂ ਮੰਗਣ ਵਾਲੇ।
ਲਵ ਨੂੰ ਜਾ ਕੇ ਦੱਸਣੀ ਆ ਵੀ ਮੰਮੀ ਨਵ ਨੂੰ ਏਦਾਂ ਕਹਿਣ ਡੇ ਆ। ਕੋਈ ਗੱਲ ਨਹੀਂ, ਮੰਮੀ ਨੂੰ ਤਾਂ ਭੇਤ ਮੈਂ ਖੋਲਣੀ ਆ ਨਾ। ਲਵ, ਲਵ, ਮੈਂ ਕਹਿਣ ਡਈ ਜੀ ਮੰਮੀ ਦੇ ਕੰਮ ਵੇਖ ਲਓ।
ਹਾਂ ਹਾਂ।
ਅੱਗੋਂ ਪਿੱਛੋਂ ਨਵ ਨੂੰ ਕਵਾਉਂਦੀ ਨਹੀਂ ਹੈਗੀ ਤੇ ਅੱਜ ਚੇਚਾ ਆਵਾਜ਼ ਮਾਰ ਕੇ ਤੇ ਉਹਨੂੰ ਸੁਣਾ ਦੇਣ ਡੇ ਸੀ ਵੀ ਮੈਨੂੰ ਸੋਨੇ ਦੀ ਛਾਪ ਬਣਾ ਕੇ ਦੇ। ਮੈਂ ਤੇ ਐਵੇਂ ਉਹਨਾਂ ਕੋ ਸੂਟ ਲੈ ਬੈਠੀ ਆ। ਮੰਮੀ ਨੇ ਤੇ ਸਗੋਂ ਇਹਨਾਂ ਦੇ ਘਰ ਵਿਪਤਾ ਪਾਤੀ ਆ। ਜੇ ਹੁਣ ਉਹ ਕਮਾਉਣਗੀਆਂ ਤੇ ਉਹ ਮੰਮੀ ਵਾਸਤੇ ਹੀ ਆ। ਮੰਮੀ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਇਹ ਛੋਟੀ ਮੋਟੀ ਗੱਲ ਆ?
ਹੋ- ਹੋਰ ਕੀ ਆ, ਮੰਮੀ ਵੀ ਯਾਰ ਹੱਦ ਕਰਦੇ ਆ। ਉਹ ਵਿਚਾਰੀ ਅਜੇ ਕੱਲ ਤੇ ਲੱਗੀ ਆ ਤੇ ਕਦੀ ਉਹਨੂੰ ਆਹ ਡਿਮਾਂਡ, ਕਦੀ ਆਹ ਡਿਮਾਂਡ। ਉਹ ਡਿਮਾਂਡਾਂ ਪੂਰੀਆਂ ਕਰੂਗੀ ਤੇ ਕੀ ਕਰੇਗੀ? ਨਾਲੇ ਕੋਈ ਗੱਲੀ ਨਾ ਹੋਵੇ, ਕੋਈ ਪੰਜ ਸੌ ਹਜ਼ਾਰ ਦੀ ਚੀਜ਼ ਤੇ ਚਲੋ ਬੱਚਾ ਦੇ ਵੀ ਦਵੇ।
ਚਾਰ ਪੰਜ ਹਜ਼ਾਰ ਦੀ ਵੀ ਹੋਏ ਤਾਂ ਵੀ ਕੋਈ ਗੱਲ ਨਹੀਂ ਆ। ਮੰਮੀ ਤੇ ਮੇਰੇ ਨਾਲ ਲੜ ਪਏ, ਤੈਨੂੰ ਲੈ ਤਾਂ ਮੈਨੂੰ ਨਹੀਂ ਲੈ ਕੇ ਦਿੱਤਾ। ਜੇ ਮੈਂ ਕਿਹਾ ਮੰਮੀ ਕੋਈ ਗੱਲ ਨਹੀਂ, ਜੇ ਬਹੁਤੀ ਗੱਲ ਤੇ ਤੁਸੀਂ ਰੱਖ ਲਓ, ਫਿਰ ਦੂਜੇ ਬੰਨੇ ਨੂੰ ਹੋ ਗਏ ਇਹ ਰੰਗ ਮੇਰੇ ਪਾਉਣ ਵਾਲਾ ਵਾ।
ਹੂੰ
ਤੇ ਜੇ ਮੈਂ ਕਿਹਾ ਮੈਂ ਚੱਲ ਤਿੰਨ ਤੁਹਾਨੂੰ ਵੀ ਬਣਾ ਦੇਣਗੇ, ਤੇ ਕਹਿੰਦੀ ਮੈਂ ਉਹਨਾਂ ਦੀ ਪਾਉਣ ਲੱਗੀ ਆ, ਮੈਂ ਆਪੇ ਲੈ ਲਾਂਗੀ, ਮੈਂ ਮੈਂ ਨਹੀਂ ਮੰਗਦੀ ਹੈਗੀ।
ਹੂੰ ਲੈ, ਹੈ ਕੋਈ ਗੱਲਾਂ ਕਰਨ ਵਾਲੀਆਂ? ਕਿੱਦਾਂ ਦੀਆਂ ਗੱਲਾਂ ਕਰਦੇ ਨੇ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ।
ਤੇ ਜਾ ਕੇ ਨਾ ਮੰਮੀ ਨਾਲ ਤੁਸੀਂ ਆਪ ਗੱਲ ਕਰੋ ਵੀ ਮੰਮੀ ਏਦਾਂ ਚੰਗੇ ਲੱਗੀਦਾ ਵਾ? ਉਹ ਵਿਚਾਰੀ ਕਹਿਣ ਦੀ ਕੋਈ ਗੱਲ ਨਹੀਂ ਤਾਈ ਜੀ ਲੈ ਦਾਂਗੇ।
ਕਰਦਾ ਯਾਰ ਮੰਮੀ ਨਾਲ ਗੱਲ ਵੀ ਮੰਮੀ ਦੱਸੋ ਤੁਹਾਡੇ ਕੋਲ ਸੋਨਾ ਨਹੀਂ ਆ? ਸਾਰਾ ਕੁਝ ਤਾਂ ਰੱਬ ਨੇ ਦਿੱਤਾ ਨੂੰ ਤੇ ਫਿਰ ਵੀ ਭੁੱਖ ਮੂੰਹ ਡੱਡਣ ਵਾਲਾ ਕੰਮ ਵੀ ਸਾਨੂੰ ਹੋਰ ਮਿਲ ਜੇ, ਹੋਰ ਮਿਲ ਜੇ।
ਤੁਸੀਂ ਇਹ ਦੱਸੋ ਵੀ ਲਾਲਚੀ ਕਿੰਨੇ ਆ। ਓਦਾਂ ਕਦੀ ਨਾਮ ਨੂੰ ਨਹੀਂ ਬੁਲਾਇਆ ਹੈਗਾ ਤਾਂ ਅੱਜ ਚੇਚਾ ਬੁਲਾਇਆ ਵਾ।
ਉਹ ਯਾਰ ਉਹ ਤੇ ਹੈਗਾ ਵਾ, ਕੱਲ ਨੂੰ ਉਹਨੇ ਕੁੜੀ ਨੇ ਆਪਣਾ ਵੀ ਕੁਝ ਬਣਾਉਣਾ ਕਿ ਨਹੀਂ? ਅਗਲੇ ਘਰ ਜਦੋਂ ਜਾਣਾ ਉਹਨੇ ਤੇ ਅਗਲਿਆਂ ਨੂੰ ਰੇਕ ਹੁੰਦਾ, ਭਾਵੇਂ ਕੋਈ ਜਿੰਨਾ ਮਰਜ਼ੀ ਚੰਗਾ ਹੋਏ, ਉਹਨੂੰ ਮਨ 'ਚ ਇਹ ਚੀਜ਼ ਹੁੰਦੀ ਆ ਵੀ ਬੰਦਾ ਸਰਕਾਰੀ ਨੌਕਰੀ ਕਰਦਾ ਆ ਤੇ ਪੱਲੇ ਕੁਝ ਹੈਗਾ ਵਾ।
ਤੇ ਨਾਲੇ ਯਾਰ ਹਜੇ ਕਰਦੀ ਨੂੰ ਕਿੰਨਾ ਕੁ ਚਿਰ ਹੋਇਆ ਵਾ, ਜਿਹੜਾ ਇਹ ਮੰਮੀ ਏਦਾਂ ਕਰਨ ਡੈ ਪਏ ਆ। ਇਹ ਨਹੀਂ ਸੋਚਦੇ ਹੈਗੇ ਵੀ ਕਿੱਦਾਂ ਉਹ ਆਪਣੇ ਪਹਿਲਾਂ ਹਾਲਾਤ ਸੀ ਉਹਨਾਂ ਦੇ ਵਿਚਾਰਿਆਂ ਦੇ ਘਰ ਦੇ, ਸਾਰਾ ਚਾਚਾ ਜੀ ਦੇ ਹੀ। ਤੇ ਜੇ ਅੱਜ ਚਾਚਾ ਜੀ ਦੀ ਸੁਣੀ ਗਈ ਆ ਤਾਂ ਅੱਜ ਮੰਮੀ ਵੀ ਆਪਣੀ ਡੈ ਪਈ ਆ।
ਉਹ ਇਹੋ ਕੁਝ ਹੁੰਦਾ ਵਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਭੈਣ ਭਰਾ। ਜਦੋਂ ਕਿਸੇ ਦਾ ਸਾਹ ਸੌਖਾ ਹੋ ਜਾਏ ਨਾ, ਰੋਟੀ ਖਾਣ ਲੱਗ ਪਏ, ਤੇ ਦੋ ਚਾਰ ਹੀ ਵਿੱਚੋਂ ਅਰਦਾਸ ਕਰਨ ਵਾਲੇ ਹੁੰਦੇ ਆ ਤੇ ਬਾਕੀ ਹੁੰਦੇ ਆ ਵੀ ਖਿੱਚ ਧੂ ਲਈਏ, ਅਸੀਂ ਆਪਣਾ ਘਰ ਭਰ ਲਈਏ। ਇਹ ਨਹੀਂ ਵੰਦੇ ਵੀ ਅਗਲਾ ਇੱਥੋਂ ਤੱਕ ਆਇਆ ਕਿਹੜੇ ਹਾਲਾਤਾਂ ਚੋਂ ਲੰਘ ਕੇ ਆ।
ਪਹਿਲਾਂ ਤਾਂ ਮੈਂ ਚੱਲੀ ਹਾਂ, ਮੈਂ ਕਿਹਾ ਮੰਮੀ ਨੇ ਮੈਨੂੰ ਵਾਰੇ ਨਹੀਂ ਆਉਣ ਦੇਣਾ, ਤਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਤੇ ਮੇਰਾ ਨਾਂ ਨਾ ਲਿਓ, ਮੇਰੇ ਨਾਲ ਤਾਂ ਕਪੱਤ ਪਾ ਲੈਣਾ ਉਹਨਾਂ ਨਿੱਕੀ ਜਿਹੀ ਗੱਲ ਦਾ ਹੀ ਵੀ ਇਹਨੇ ਦੱਸਿਆ ਨਾ।
ਉਹ ਚੱਲ ਏਦਾਂ ਕਰੀ, ਤੂੰ ਮੇਰੀ ਗੱਲ ਸੁਣ, ਤੂੰ ਹੁਣ ਮੰਮੀ ਨਾਲ ਕੋਈ ਗੱਲ ਨਹੀਂ ਵਾਧੂ ਕਰਨੀ ਹੈਗੀ। ਇਹ ਨਹੀਂ ਵੀ ਫਿਰ ਆਹ ਗੱਲ ਤੋਂ ਕਲੇਸ਼ ਛਿੜ ਜੇ। ਮੈਂ ਆਪੇ ਮੰਮੀ ਨਾਲ ਗੱਲ ਕਰਦਾ ਵਾਂ ਵੀ ਮੰਮੀ ਇਹੋ ਜਿਹੀਆਂ ਨਾ ਹਰਕਤਾਂ ਛੱਡ ਦੋ ਹੁਣ, ਚੰਗੇ ਨਹੀਂ ਲੱਗੀਦਾ ਹੈਗਾ। ਜ਼ਰੂਰੀ ਅਗਲਾ ਫਿਰ ਪਲਟ ਕੇ ਕਿਸੇ ਦਿਨ ਜਵਾਬ ਹੀ ਦੇਗਾ ਵੀ ਤੁਸੀਂ ਦੱਸੋ ਸੜਕ ਤੇ ਬੈਠੇ ਜੇ ਵੀ ਤੁਹਾਡੇ ਕੋਲ ਨਹੀਂ ਕੁਝ ਹੈਗਾ। ਜਾਣ ਕੇ ਉਹ ਹੀ ਗੱਲਾਂ ਸਿਰ ਖਪਾਉਣ ਵਾਲੀਆਂ। ਚੰਗੀ ਭਲੀ ਨੀਂਦ ਆਈ।
ਨਾਲੇ ਜਿਹੜਾ ਆਪਣੀ ਆਪਣੀ ਮਰਜ਼ੀ ਨਾਲ ਜਿਹੜੀ ਚੀਜ਼ ਕੋਈ ਦੇ ਨਾ, ਉਹ ਵਧੀਆ ਲੱਗਦੀ ਆ। ਇਹ ਥੋੜਾ ਵੀ ਮੂੰਹ ਮੰਗ ਕੇ ਚੀਜ਼ ਲੈਣੀ ਆ।
ਉਹ ਗੁਰਲੀਨ, ਕੋਈ ਚੀਜ਼ ਮੰਗਣ ਦਾ ਤਰੀਕਾ ਹੁੰਦਾ ਵਾ। ਇਹ ਵੇਖੋ ਨਾ ਸੋਨੇ ਦੀ ਚੀਜ਼ ਕਿਸੇ ਕੋ ਮੰਗਣ ਦੇ ਯਾਰ, ਕੋਈ ਆਪਣਾ ਵੀ ਕੋਈ ਦਿਮਾਗ ਚਾਹੀਦਾ ਕਿ ਨਹੀਂ ਆਪਾਂ।
ਮੰਮੀ ਨੂੰ ਕਹਿ ਬਹੁਤੀ ਗੱਲ ਆ ਤੇ ਅਸੀਂ ਬਣਾ ਦਿੰਨੇ ਆ ਜਿਹੜੇ ਇਹਦੇ ਹੱਥ ਖਾਲੀ ਆ।
ਤੂੰ ਨਾ ਸ਼ਾਂਤ ਰਹਿ, ਬਹੁਤੀਆਂ ਮੂੰਹ ਗੱਲਾਂ ਨਾ ਕੱਢ, ਮੈਂ ਆਪੇ ਮੰਮੀ ਨੂੰ ਸਮਝਾ ਲੇਗਾ।
ਹਾਂ, ਸਮਝਾਉਣਾ ਵਾ ਤੁਸੀਂ। ਮੇਰੇ ਤੇ ਐਵੇਂ ਦਿਵਾਲੇ ਹੋਈ ਜਾਣ ਡੇ ਆ, ਐਵੇਂ ਆਂਦੇ ਕੋਈ ਦੱਸਣ ਦਾ ਫਾਇਦਾ ਹੀ ਨਹੀਂ ਹੈਗਾ। ਮੈਂ ਸਗੋਂ ਦੱਸਿਆ ਵੀ ਮੰਮੀ ਆਹ ਗੱਲਾਂ ਕਰਨ ਦੀ ਆ ਤੇ ਜਾ ਕੇ ਤੁਸੀਂ ਉਹਨਾਂ ਨਾਲ ਗੱਲ ਕਰੋ, ਮੇਰੇ ਤੇ ਐਵੇਂ ਗੁੱਸਾ ਕੱਢੀ ਜਾਣ ਡੇ ਆ।
ਮੰਮੀ ਯਾਰ ਨਵ ਨੂੰ ਕੀ ਕਹਿਣ ਡੇ ਹੋ ਤੁਸੀਂ?
ਕੁਛ ਨੀ ਵੀ ਕੀ ਕਿਹਾ ਮੈਂ ਨਵ ਨੂੰ, ਉਹ ਤੇ ਲੰਘਦੀ ਲੰਘਦੀ ਜਾਂਦੀ ਸੀ ਤੇ ਮੈਨੂੰ ਵੇਖ ਕੇ ਬੈਠੀ ਨੂੰ ਤੇ ਆ ਗਈ। ਤੇ ਮੈਂ ਪੁੱਛਿਆ ਕਿੱਥੋਂ ਆਈ, ਤਾਂ ਆਂਦੀ ਮੈਂ ਕਮੇਟੀ ਪਾ ਕੇ ਆਈ ਆ।
ਹੂੰ।
ਮੈਂ ਸਗੋਂ ਉਹਨੂੰ ਸਮਝਾਇਆ, ਮੈਂ ਕਿਹਾ ਚੱਲ ਜੇ ਹੁਣ ਕਮੇਟੀ ਪੈ ਗਈ ਆ ਤੇ ਹੁਣ ਧਿਆਨ ਨਾਲ ਇਹਨੂੰ ਤਾਰਿਓ ਤੇ ਮੁਨਾਫੇ ਦਾ ਵੀ ਧਿਆਨ ਰੱਖਿਓ। ਮੈਂ ਤੇ ਇਹੋ ਹੀ ਸਮਝਾਇਆ ਸੀ ਉਹਨੂੰ।
ਮੰਮੀ ਐਡੇ ਭੋਲੇ ਨਾ ਬਣਿਆ ਕਰੋ ਹੈਗਾ, ਜਿਹੜੀ ਗੱਲ ਹੋਈ ਆ ਉਹ ਦੱਸੋ ਹਾਂ, ਐਵੇਂ ਇੱਧਰ ਉੱਧਰ ਦੀਆਂ ਸੁਣਾਉਣ ਡੇ ਜੇ।
ਹੋਰ ਕਿਹੜੀ ਗੱਲ ਹੋ ਗਈ?
ਤੇ ਜਿਹੜੀ ਸੋਨੇ ਦੀ ਛਾਪ ਦੀ ਗੱਲ ਸੀ?
ਸੋਨੇ ਦੀ ਛਾਪ, ਉਹ ਤੇ ਆਪ ਹੱਸਣ ਡਈ ਸੀ, ਆਂਦੀ ਸੀ ਤਾਈ ਤੈਨੂੰ ਮੈਂ ਛਾਪ ਬਣਾ ਕੇ ਦੇਣੀ ਆ। ਤੇ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਮੇਰੇ ਕੋਲ ਛਾਪਾਂ ਹੈਗੀਆਂ, ਮੇਰੇ ਕੋਲ ਚੀਜ਼ ਹੈ ਨਹੀਂ ਜਿਹੜੀ ਮੈਂ ਉਹਦੇ ਕੋਲ ਛਾਪ ਮੰਗਣੀ ਸੀ।
ਮੰਮੀ ਉਹ ਮੰਮੀ ਇਹੋ ਤਾਂ ਤੁਹਾਨੂੰ ਮੈਂ ਸਮਝਾਉਣ ਡਿਆ ਵੀ ਇਹੋ ਜਿਹੀਆਂ ਗੱਲਾਂ ਛੱਡ ਦੋ ਹੁਣ, ਚੰਗੇ ਨਹੀਂ ਲੱਗੀਦਾ ਹੈਗਾ। ਸਾਰਾ ਕੁਝ ਮਾਲਕ ਨੇ ਰਿਜ਼ਕ ਦਿੱਤਾ ਘਰੇ। ਤੇ ਜੇ
ਉਹ ਤੇ ਆਪ ਆਖਣ ਡਈ ਸੀ ਮੈਨੂੰ ਰੀਝ ਆ ਤਾਈ ਮੈਂ ਜ- ਤੈਨੂੰ ਛਾਪ ਬਣਾ ਕੇ ਦੇਣੀ ਆ। ਤੇ ਮੈਂ ਗਾੜੀ ਹੱਸ ਪਈ, ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਅੱਧੇ ਤੋਲੇ ਦੀ ਛਾਪ ਬਣਾ ਦੀ ਮੈਨੂੰ।
ਉਹ ਮੰਮੀ ਕਿੱਧਰ ਦੀਆਂ ਗੱਲਾਂ ਕਿੱਧਰ ਕਰਨ ਡੇ ਜੇ, ਮੈਨੂੰ ਸਾਰਾ ਪਤਾ ਵਾ। ਮੰਗਣ ਤੁਸੀਂ ਆਪ ਦਿਓ ਨਾ ਉਹਦਾ ਲਾਉਣ ਡੇ ਜੇ।
ਤੈਨੂੰ ਕਿੱਥੋਂ ਪਤਾ ਲੱਗ ਗਿਆ? ਤੂੰ ਤਾਂ ਘਰ ਹੀ ਹੈ ਨਹੀਂ ਜਦੋਂ ਆਈ ਸੀ ਉਹ।
ਤੁਸੀਂ ਉਹ ਤੁਸੀਂ ਉਹ ਗੱਲ ਛੱਡੋ ਵੀ ਕਿੱਦਾਂ ਮੈਨੂੰ ਪਤਾ ਲੱਗਾ ਕਿੱਦਾਂ ਨਹੀਂ ਆ। ਚੰਗੇ ਲੱਗੀ ਤਾਂ ਇਦਾਂ ਕਰਦੇ ਆਪਾਂ। ਸਾਡਾ ਫਰਜ਼ ਤੁਸੀਂ ਵੱਡੇ ਜੇ, ਉਹਨੂੰ ਦੇਣ ਦਾ ਫਰਜ਼ ਆ ਕਿ ਕੋਈ ਲੈਣ ਦਾ ਫਰਜ਼ ਵਾ?
ਅੱਛਾ ਤੇਰੇ ਉਹਨੇ ਕੰਨ ਭਰ ਕੇ ਘੱਲੇ ਆ।
ਮੰਮੀ ਕੰਨ ਭਰ ਕੇ ਮੈਨੂੰ ਇਹ ਗੱਲ ਦਾ ਜਵਾਬ ਦਿਓ ਜਿਹੜੀ ਮੈਂ ਕਹਿਣ ਡਿਆ ਵਾਂ। ਤੁਸੀਂ ਹੋਰ ਪਾਸੇ ਨਾ ਗੱਲ ਲੈ ਜਾ ਕਰੋ ਹੈਗਾ।
ਜਵਾਬ ਤੈਨੂੰ ਮੈਂ ਦੇਤਾ, ਜਿਹੜੀ ਗੱਲ ਹੈਗੀ ਦੇਤਾ ਤੈਨੂੰ ਮੈਂ ਜਵਾਬ। ਉਹਨੂੰ ਸੂਟ ਤੋਂ ਜੋ ਅੱਗ ਲੱਗੀ, ਉਹਨੂੰ ਮੈਂ ਆਖਿਆ ਵੀ ਤੂੰ ਸੂਟ ਬਣਾਉਣ ਜਾਨੀ ਕਿ ਦਵਾਈ ਲੈਣ ਜਾਨੀ ਆ?
ਉਹ ਮੰਮੀ ਉਹਨਾਂ ਗੱਲਾਂ ਦਾ ਨਹੀਂ ਮੈਨੂੰ ਪਤਾ ਹੈਗਾ। ਉਹ ਨਿਆਣੀ ਕੁੜੀ ਆ, ਜਦੋਂ ਨੌਕਰੀ ਕਰਨ ਲੱਗੀ ਆ ਤੇ ਹੁਣ ਆਪਾਂ ਕੋਈ ਛਾਪਾ ਛੱਲੇ ਮੰਗਦੇ ਚੰਗੇ ਲੱਗਦੇ ਆ?
ਉਹਨੂੰ ਦੇਣਾ ਫਰਜ਼ ਆ ਕਿ ਲੈਣਾ ਫਰਜ਼ ਆ ਉਹਦੇ ਕੋਲ?
ਤੈਨੂੰ ਕੌਣ ਕਹਿੰਦਾ ਮੈਂ ਮੰਗਿਆ? ਜਾ ਤੁਰਿਆ ਜਾ ਜਿੱਧਰੋਂ ਆਇਆ, ਮੈਂ ਨੀ ਮੰਗਿਆ ਕੁਛ।
ਮੰਮੀ ਤੂੰ ਤੁਸੀਂ ਨਾ ਜੇ ਤੁਹਾਨੂੰ ਸਿੱਧੀ ਗੱਲ ਹੀ ਸਮਝਾਈਏ ਨਾ ਤੇ ਤੁਸੀਂ ਅੱਗੋਂ ਉਲਟ ਪੈਂਦੇ ਜੇ, ਤੇ ਤੁਸੀਂ ਹੁਣ ਸਮਝਣ ਦੀ ਬਜਾਏ ਨਾ ਕੋਈ ਨਵਾਂ ਹੀ ਜਿਹੜਾ ਤੀਜੇ ਦਿਨ ਤੁਸੀਂ ਪਵਾੜਾ ਪਾਉਂਦੇ ਜੇ ਘਰ 'ਚ। ਫਿਰ ਮੇਰੇ ਗੱਲਾਂ ਜਿਹੜੀਆਂ ਕਹੀਆਂ ਤੁਹਾਨੂੰ ਮੁੜ ਕੇ ਬੁਰੀਆਂ ਲੱਗਣੀਆਂ ਵੀ ਕੀ ਕਹਿਣ ਡਿਆ, ਪਰ ਮਜਬੂਰਨ ਮੈਨੂੰ ਇਹ ਮੂੰਹ 'ਚੋਂ ਗੱਲਾਂ ਕੱਢਣੀਆਂ ਪੈਣ ਡੀਆਂ ਨੇ।
ਜਾ ਜਾ ਤੁਰਿਆ ਜਾ।
ਚੱਲਿਆ ਮੰਮੀ ਮੈਂ, ਪਰ ਅੱਗੇ ਤੋਂ ਨਾ ਸਿਆਣੇ ਬਣੋ ਤੇ ਖਬਰਦਾਰ ਅੱਗੇ ਤੋਂ ਅੱਜ ਮੇਰੇ ਕੰਨੀ ਆਵਾਜ਼ ਨਹੀਂ ਪੈਣੀ ਚਾਹੀਦੀ ਹੈਗੀ।
ਅੱਛਾ, ਇੱਥੇ ਤੂੰ ਮੇਰੇ ਨਾਲ ਲੜਨ ਡਿਆ ਪਿਆ, ਤੈਨੂੰ ਮੈਂ ਆਖਿਆ ਵੀ ਝੋਨਾ ਤੇਰਾ ਮੁੱਢੀ ਪੈਣ ਡਿਆ, ਉਹਨੂੰ ਵਢਾ ਜਾ ਕੇ।
ਉਹ ਮੰਮੀ ਹੁਣ ਇੱਕ ਦੋ ਜਣਿਆਂ ਨੂੰ ਕਿਹਾ ਤਾਂ ਹੈਗਾ ਮਸ਼ੀਨ ਵਾਲਿਆਂ ਨੂੰ, ਹੁਣ ਅਗਲੇ ਆਪੇ ਆ ਜਾਣਗੇ। ਹੁਣ ਬਾਰ-ਬਾਰ ਮੈਂ ਜਾ ਕੇ ਉਹਨਾਂ ਦੇ ਮਗਰ ਮਗਰ ਲੋਕਾਂ ਦੇ ਵੱਢਾਂ ਹੀ ਫਿਰਦਾ ਰਵਾਂ।
ਸਿਰ ਤੇ ਚੜ ਕੇ ਰਹੀਏ ਨਾ ਫੇਰ ਆਉਂਦੇ ਕੰਬਾਈਨਾਂ ਵਾਲੇ, ਅੱਜ ਕੱਲ ਬੜਾ ਤਾੜ ਹੁੰਦਾ ਵਾ।
ਉਹ ਮੰਮੀ ਇੰਨੀ ਕਾਹਲੀ ਨਹੀਂ ਵਰਤਾਈ ਦੀ, ਜੋ ਰੱਬ ਨੇ ਕਰਨਾ ਨਾ ਜਿਹੜਾ ਸਾਡੇ ਹਿੱਸੇ ਆ ਉਹ ਸਾਨੂੰ ਮਿਲ ਹੀ ਜਾਣਾ ਵਾ।
ਆ, ਬਾਹਰ ਭਾਵੇਂ ਤੂੰ ਨਾ ਨਿਕਲੇ, ਅੰਦਰ ਬਹਿ ਕੇ ਪਰੋਪੋ ਕੰਡੇ ਮੇਰੇ ਬ- ਬਦਲੇ ਹੁੰਦੇ ਰਹਿੰਦੇ ਆ।
ਚਲੋ ਮੰਮੀ ਤੁਸੀਂ ਕਿਹੜੀ ਸਿੱਧੀ ਗੱਲ ਮੰਨਣੀ ਆ ਕੋਈ ਨਾ, ਤੁਹਾਡੇ ਨਾਲ ਕਰਨ ਦਾ ਕੋਈ ਫਾਇਦਾ ਹੀ ਆ।
ਇਹ ਤੇ ਘਰ ਨਹੀਂ ਹੈਗਾ, ਉਹਨੇ ਹੀ ਸੁਣਿਆ ਹੋਣਾ ਕੰਨ ਲਾ ਕੇ। ਇਹਨੂੰ ਤੇ ਮੈਂ ਦੱਸਦੀ ਆ ਨਾ, ਇਹ ਕੰਨ ਭਰਦੀ ਰਹਿੰਦੀ ਉਹਦੇ।
ਉਹ ਬਾਇਆ ਦਾ ਤੈਨੂੰ ਮੈਂ ਇੱਥੇ ਤਾਂ ਵਾਂ, ਉਹ ਪਿੰਦਰ ਨਾਲ ਗੱਲ ਕੀਤੀ ਕਿ ਨਹੀਂ ਫਿਰ ਤੂੰ ਉਹਦੇ ਨਾਲ ਹੀ?
ਉਹ ਰਿਸ਼ਤੇ ਦੀ ਮੇਰੀ ਹਿੰਮਤ ਹੀ ਨਹੀਂ ਪਈ।
ਆਹੋ।
ਮੈਂ ਕਿਹਾ ਇਹ ਨਾ ਹੋਏ ਅੱਗੋਂ ਮੈਨੂੰ ਆਖੇ ਮੰਮੀ ਇਹ ਕਿਦਾਂ ਦੀਆਂ ਗੱਲਾਂ ਕਰਨ ਡਈ।
ਹਿੰਮਤ ਤੇਰੀ ਕਿਉਂ ਨਹੀਂ ਪੈਂਦੀ ਦੱਸ? ਤੇਰਾ ਜੰਮਿਆ ਤੇਰਾ ਮੁੰਡਾ ਵਾ, ਕੋਈ ਓਪਰਾ ਵਾ?
ਚੱਲ ਨਹੀਂ ਤੇ ਤੁਸੀਂ ਗੱਲ ਕਰਕੇ ਵੇਖ ਲਓ। ਹਾਂ ਹਾਂ ਬਾਹਰ।
ਹੈ ਕਿੱਥੇ ਈ ਉਹ? ਜਾ ਲਿਆ ਉਹਨੂੰ ਆਵਾਜ਼ ਮਾਰ ਕੇ ਤੇ ਮੈਂ ਉਹਦੇ ਨਾਲ ਕਰਦਾ ਗੱਲ, ਮੈਂ ਵੇਖਣਾ ਭਲਾ ਐਵੇਂ ਡਰੀ ਜਾਂਦੀ ਏ ਦੱਸ।
ਉਹ ਬਾਬਾ ਗੱਲ ਕਰਨ ਦੀ ਹਿੰਮਤ ਚਾਹੁੰਦੀ ਹੈਗੀ ਆ, ਪਰ ਜਦੋਂ ਲਾਗੇ ਜਾਂਦੀ ਆ ਤੇ ਜ਼ਬਾਨ ਹੀ ਨਹੀਂ ਅੱਗੋਂ ਹੁੰਦੀ ਹੈਗੀ ਮੇਰੀ।
ਹਾਂ, ਜ਼ਬਾਨ ਨਹੀਂ ਹੁੰਦੀ, ਉਹ ਕੋਈ ਬਗਾਨਾ ਵਾ ਦੱਸ?
ਚੱਲ ਮੈਂ ਸੱਦ ਕੇ ਲਿਆ।
ਆਪਣਾ ਧੀ ਪੁੱਤ, ਉਹਦੇ ਨਾਲ ਗੱਲ ਕਰਨੇ ਆ, ਜੇ ਉਹ ਮੰਨੂਗਾ ਠੀਕ ਆ, ਨਾ ਮੰਨੂਗਾ ਤਾਂ ਵੀ ਕੋਈ ਗੱਲ ਨਹੀਂ, ਐਡੀ ਕਿਹੜੀ ਗੱਲ ਵਾ।
ਇੱਧਰ ਆ ਮੇਰੀ ਗੱਲ ਸੁਣ।
ਹਾਂਜੀ ਦੱਸੋ ਮੰਮੀ। ਮੰਮੀ ਕੁਝ ਚਾਹੀਦਾ ਸੀ?
ਨਹੀਂ ਨਹੀਂ, ਮੈਨੂੰ ਤਾਂ ਕੁਝ ਨਹੀਂ ਚਾਹੀਦਾ, ਤੈਨੂੰ ਚਾਹੀਦਾ ਤੇ ਉਹ ਦੱਸ।
ਮੰਮੀ ਮੈਨੂੰ ਤਾਂ ਕੁਝ ਵੀ ਨਹੀਂ ਚਾਹੀਦਾ ਹੈਗਾ।
ਜੇ ਤੈਨੂੰ ਚਾਹੀਦਾ ਨਹੀਂ ਤੇ ਤੂੰ ਕੰਧੀ ਮਰੂਹੀ ਲੱਗ ਕੇ ਮੇਰੀਆਂ ਗੱਲਾਂ ਹੀ ਸੁਣਦੀ ਰਹਿੰਦੀ ਆ।
ਮੰਮੀ ਮੈਨੂੰ ਕੀ ਲੋੜ ਤੁਹਾਡੀਆਂ ਗੱਲਾਂ ਸੁਣਨ ਦੀ?
ਤੇ ਫਿਰ ਲਵ ਨੂੰ ਕੀ ਦੱਸਿਆ ਈ ਤੂੰ? ਜੇ ਮੈਂ ਛਾਪ ਮੰਗੀ ਆ ਤੇ ਮੈਂ ਆਪਣੀ ਧੀ ਕੋ ਮੰਗੀ ਆ ਨਾ, ਤੇਰੇ ਪੇਕਿਆਂ ਤੋਂ ਤਾਂ ਨਹੀਂ ਨਾ ਮੰਗੀ।
ਪਹਿਲੀ ਗੱਲ ਮੰਮੀ, ਮੇਰੇ ਪੇਕੇ ਤੁਹਾਨੂੰ ਕੀ ਆਂਦੇ ਆ? ਉਹਨਾਂ ਕਿਹੜਾ ਕੱਖ ਦਿੱਤਾ ਨਹੀਂ ਹੈ, ਸਭ ਕੁਝ ਦਿੱਤਾ ਵਾ। ਤੇ ਇੰਨੀ ਭੁੱਖ ਨਹੀਂ ਵਿਖਾਈ ਦੀ ਹੋਈ ਦੀ, ਤੇ ਅੱਜ ਉਹ ਤੁਹਾਡੀ ਧੀ ਬਣ ਗਈ ਆ, ਉਦਾਂ ਉਹ ਬਗਾਨੇ ਸੀ। ਉਦਾਂ ਤੁਸੀਂ ਆਂਦੇ ਵੀ ਤੇਰੇ
ਉਹ ਸ਼ੁਰੂ ਤੋਂ ਹੀ ਮੇਰੀਆਂ ਧੀਆਂ ਵਾ।
ਆਹੋ ਧੀਆਂ, ਜਿੰਨਾ ਕੁ ਤੁਸੀਂ ਉਹਨਾਂ ਨਾਲ ਪਿਆਰ ਕਰਦੇ ਨਾ, ਮੈਨੂੰ ਸਾਰਾ ਪਤਾ ਵਾ। ਤੁਸੀਂ ਤੇ ਮੈਨੂੰ ਆਂਦੇ ਹੁੰਦੇ ਵੀ ਆਪਣੇ ਉੱਤੇ ਤਾਂ ਪਰਛਾਵਾਂ ਨਾ ਪੈਣ ਦੇ, ਉਹ ਕੁੜੀਆਂ ਨੇ ਮੱਥੇ ਨਾ ਲੱਗੇ, ਮੈਨੂੰ ਕੁੜੀ ਨੀ ਗਾਂਹ ਚਾਹੀਦੀ।
ਤੂੰ ਕੋਈ ਜ਼ਿਆਦਾ ਹੀ ਸਿਆਣੀ ਬਣ ਕੇ ਆਈ ਆ ਮੈਨੂੰ ਮੱਤਾਂ ਦੇਣ ਵਾਲੀ ਕਿ ਮੈਂ ਉਹਨਾਂ ਨੂੰ ਧੀਆਂ ਨਹੀਂ ਸਮਝਦੀ। ਤੇ ਮਾਂ ਬਣ ਕੇ ਹੀ ਉਹਨਾਂ ਦੇ ਮੈਂ ਕੋਈ ਉਹਨਾਂ ਨੂੰ ਇਹ, ਉਹ ਉੱਚੇ ਨੀਵੇਂ ਥਾਂ ਤੋਂ ਡੱਕਦੀ ਆ।
ਮੰਮੀ, ਹਾਂ ਕੰਮ ਕਰਦੇ ਹੁੰਦੇ ਨਾ ਤਾਂ ਅੱਜ ਘਾਟਾ ਨਹੀਂ ਹੋਣਾ ਹੈਗਾ। ਜਿੰਨੀ ਤੁਹਾਡੇ ਮਨ 'ਚ ਈਰਖਾ ਨਾ ਉਹਨਾਂ ਵਿਰੁੱਧ ਕਿਸੇ ਦੇ ਵੀ ਨਹੀਂ ਹੈਗੀ।
ਈਰਖਾ ਉਹਨਾਂ ਨਾਲ ਮੈਂ ਕੋਈ ਨਹੀਂ ਕਰਦੀ, ਮੈਂ ਉਹਨਾਂ ਨੂੰ ਸਮਝਾਉਣੀ ਆ। ਐਡੇ ਐਡੀਆਂ ਹੀ ਜਿੱਦਣ ਦੀ ਉਹਨਾਂ ਦੀ ਮਾਂ ਅਹ, ਇਸ ਤਰ੍ਹਾਂ ਹੋ ਗਈ ਆ, ਤੇ ਮੈਂ ਹੀ ਰੱਖੀਆਂ ਨਾ ਸਮਝਾ ਕੇ। ਥੋੜਾ ਬਹੁਤਾ ਨਿਆਣੇ ਨੂੰ ਦਬਕੇ ਥੱਲੇ ਵੀ ਰੱਖਣਾ ਹੀ ਚਾਹੀਦਾ, ਉਸ ਤਰ੍ਹਾਂ ਤੇ ਉਹ ਸਿਰ ਚੜ ਜਾਂਦੀਆਂ। ਅੱਜ ਤੱਕ ਉਹਨਾਂ ਦਾ ਕੋਈ ਲਾਮਾ ਆਇਆ ਵਾ?
ਮੰਮੀ, ਤੁਸੀਂ ਆਪਣੇ ਮੂੰਹ ਕਹਿਣ ਡੇ ਹੋ, ਮੈਂ ਤਾਂ ਹੈਰਾਨ ਹੋਣ ਡਈ ਵੀ ਅੱਜ ਸੂਰਜ ਕਿੱਧਰੋਂ ਚੜਿਆ, ਇੰਨੀ ਸਿਫਤ ਉਹਨਾਂ ਦੀ ਹੋਣ ਡਈ ਆ। ਉਦਾਂ ਤੁਸੀਂ ਆਂਦੇ ਹੁੰਦੇ ਆ ਵੀ ਉਹਨਾਂ ਦੇ ਲਾਮੇ ਬੜੇ ਆਏ ਆ, ਤੁਸੀਂ ਆਪ ਹੀ ਤੇ ਆਂਦੇ ਸੀ।
ਉਹ ਕਿਸੇ ਵੇਲੇ ਕਿਸੇ ਇਨਸਾਨ ਨੂੰ ਭੁਲੇਖਾ ਵੀ ਤੇ ਲੱਗ ਹੀ ਸਕਦਾ ਵਾ। ਭੁਲੇਖਾ ਲੱਗ ਗਿਆ ਮੈਨੂੰ ਤੇ ਚੱਲ ਕੋਈ ਗੱਲ ਨਹੀਂ, ਉਹਦੇ ਸਾਰੇ ਦੁੱਖ ਪਹਿਲਾਂ ਪਹਿਲਾਂ ਹੀ ਕੱਟੇ ਗਏ। ਹੁਣ ਵੇਖਿਆ ਕਿੱਡੀ ਸੋਹਣੀ ਨੌਕਰੀ ਮਿਲ ਗਈ ਆ। ਹੋ ਸਕਦਾ ਉੱਥੇ ਰਿਸ਼ਤਾ ਹੋ ਜਾਂਦਾ ਤਾਂ ਉਹ ਰਿ- ਅਹ ਨੌਕਰੀ ਨਾ ਕਰਾਉਂਦੇ ਇਹਨੂੰ।
ਮੰਮੀ, ਤੁਹਾਡੇ ਇੱਕ ਭੁਲੇਖੇ ਨੇ ਉਹਦੀ ਸਾਰੀ ਜ਼ਿੰਦਗੀ ਬਰਬਾਦ ਕਰ ਦੇਣੀ ਆ। ਮੈਂ ਤਾਂ ਵਾਹਿਗੁਰੂ ਦਾ ਸ਼ੁਕਰ ਕਰਨੀ ਆ ਵੀ ਉਹਦਾ ਰਿਸ਼ਤਾ ਨਹੀਂ ਹੋਇਆ ਉੱਥੇ, ਨਹੀਂ ਤਾਂ ਉਹਨੇ ਵਿਚਾਰੀ ਨੇ ਸਾਰੀ ਉਮਰ ਉੱਥੇ ਰੋਂਦੀ ਰਹਿਣਾ ਸੀ।
ਸੌ ਵਾਧੇ ਘਾਟੇ ਹੋ ਹੀ ਜਾਂਦੇ ਆ।
ਆ ਸੌ ਵਾਧੇ ਘਾਟੇ ਅੱਜ ਹੀ ਕਹਿਣ ਦੇ ਨਾ, ਅੱਗੋਂ ਪਿੱਛੋਂ ਤਾਂ ਆਂਦੇ ਨਹੀਂ ਰਹੇ। ਉਦਾਂ ਦਾ ਉਹ ਸਾਡੇ ਸ਼ਰੀਕ ਆ ਤਾਂ ਅੱਜ ਤੁਹਾਡੇ ਆਪਣੇ ਬਣ ਗਏ। ਜਦੋਂ ਕੋਈ ਚੀਜ਼ ਲੈਣੀ ਆ, ਉਦਾਂ ਉਹ ਸੱਤ ਬਗਾਨੇ ਸੀ।
ਤੜਫਣ ਤੇ ਐਂ ਡਈ ਆ ਜਿਵੇਂ ਉਹ ਬਣਾ ਕੇ ਲਿਆ ਕੇ ਮੈਨੂੰ ਪਾਉਣ ਆ ਗਈ ਆ।
ਮੰਮੀ, ਏਦਾਂ ਭੁੱਖ ਨਹੀਂ ਵਿਖਾਈ ਦੀ ਹੋਈ ਦੀ। ਸਭ ਕੁਝ ਤੁਹਾਡੇ ਕੋਲ ਹੈਗਾ, ਤੁਹਾਡੇ ਕੋਲ ਕਿਹੜਾ ਕੁਝ ਹੈ ਨਹੀਂ ਆ। ਉਹਨਾਂ ਤੇ ਬਣਾ ਹੀ ਦੇਣੀ ਆ ਜੇ ਤੁਸੀਂ ਕਹਿਤਾ ਵਾ। ਉਹਨਾਂ ਦਾ ਨਹੀਂ ਦਿਲ ਤੁਹਾਡੇ ਵਰਗਾ ਹੈਗਾ।
ਤੈਨੂੰ ਕੀ ਨਹੀਂ ਮਿਲਿਆ, ਤੂੰ ਦੱਸ ਮੈਨੂੰ।
ਮੰਮੀ, ਛੇ ਮਹੀਨੇ ਹੋ ਗਏ ਆ, ਹਜੇ ਤੱਕ ਤੇ ਮੈਨੂੰ ਚੂੜੀ ਬਣਾ ਕੇ ਨਹੀਂ ਦਿੱਤੀ। ਪਤਾ ਨਹੀਂ ਕਿਹੜੇ ਸੁਨਿਆਰੇ ਨੂੰ ਦਿੱਤੀ ਆ। ਆਂਦੇ ਸੀ ਕਣਕੋਂ ਬਣਾ ਕੇ ਦਾਂਗੇ, ਕਣਕ ਵੀ ਵੱਢੀ ਗਈ ਤੇ ਅੱਗੋਂ ਝੋਨਾ ਆ ਗਿਆ ਵਾ।
ਚੱਲ ਕਣਕੋਂ ਹੋਰ ਖਰਚਾ ਪੈ ਗਿਆ ਸੀ, ਹੁਣ ਝੋਨਾ ਆ ਜਾਣਾ, ਝੋਨੇ ਤੋਂ ਬਣਾ ਦਾਂਗੇ। ਬਣਾਉਣੀ ਕਿਉਂ ਨਹੀਂ, ਬਣਾ ਕੇ ਦਵਾਂਗੇ।
ਵੇਖਾਂ ਵੇਖਾਂਗੇ ਜਿੱਦਣ ਤੁਸੀਂ ਬਣਾ ਕੇ ਦਓਗੇ।
ਤੈਨੂੰ ਕੀ ਪਤਾ ਮੈਂ ਲਵ ਨਾਲ ਸਲਾਹ ਕੀਤੀ ਆ ਕਿ ਚੂੜੀ ਬਣਾਉਣੀ ਐ ਐਰਕੀ, ਤੇ ਨਾਲੇ ਨਾ ਐਵੇਂ ਕੰਧਾਂ ਨਾਲ ਅਲੱਗ-ਅਲੱਗ ਸੂਆਂ ਨਾ ਲੈਂਦੀ ਰਿਹਾ ਕਰ। ਮੈਂ ਜੋ ਕੁਛ ਕਰਨੀ ਤੁਹਾਡੇ ਵਾਸਤੇ ਹੀ ਕਰਨੀ ਆ। ਛਾਪ ਮੈਂ ਕਿਤੇ ਨਾਲ ਲੈ ਜਾਣੀ ਆ, ਤੂੰ ਹੀ ਪਾਉਣੀ ਆ ਮੁੜ ਕੇ।
ਮੰਮੀ, ਏਦਾਂ ਨਹੀਂ ਕਰੀਦਾ ਹੈਗਾ, ਕਿਸੇ ਨੂੰ ਤੰਗ ਕਰਕੇ ਨਹੀਂ ਚੀਜ਼ ਲਈਦੀ ਹੋਈਦੀ, ਹੱਕ ਦੀ ਚੀਜ਼ ਬਚਦੀ ਆ। ਐਵੇਂ ਮੰਮੀ ਲਾਲਚ ਨਹੀਂ ਕਰੀਦਾ, ਬਹੁਤਾ ਲਾਲਚ ਵੀ ਜਿਹੜਾ ਨਾ ਬੰਦੇ ਨੂੰ ਰੋੜ ਕੇ ਰੱਖ ਦਿੰਦਾ ਵਾ।
ਦੀਦੀ, ਤੁਸੀਂ ਫੇਰ ਝਾੜੂ ਲਾਉਣ ਲੱਗ ਪਏ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਆਪੇ ਆਣ ਕੇ ਝਾੜੂ ਲਾ ਲਾਂਗੀ, ਤੇ ਤੁਸੀਂ ਸਕੂਲ ਤੋਂ ਲੇਟ ਹੋ ਗਏ ਤੇ ਫਿਰ ਐਵੇਂ ਹੀ ਤੁਹਾਡੀ ਐਬਸੈਂਟ ਲੱਗੂਗੀ।
ਨਹੀਂ ਸਮਝ ਲੇਟ ਹੁੰਦੀ, ਹਲੇ ਟਾਈਮ ਹੈਗਾ। ਮੈਂ ਕਿਹਾ ਚੱਲ ਜਿੰਨਾ ਚਿਰ ਤੱਕ ਤੂੰ ਤਿਆਰ ਹੁੰਦੀ ਹੈ ਨਾ, ਉਹਨਾਂ ਟਾਈਮ ਤੱਕ ਮੈਂ ਝਾੜੂ ਲਾ ਲੈਣੀ ਆ। ਵੇਖ ਖਲਾਰਾ ਕਿੰਨਾ ਪਿਆ, ਬੁਰਾ ਬੜਾ ਲੱਗਣ ਡਿਆ।
ਮੈਂ ਤਿਆਰ ਹੋ ਗਈ, ਮੇਰਾ ਸਿਰ ਹੀ ਵਾਹੁਣ ਵਾਲਾ ਰਹਿ ਗਿਆ ਏ ਤੇ ਮੈਂ ਆਪਣਾ ਸਿਰ ਵਾਹ ਲੈਂਦੀ ਆ। ਤੇ ਤੁਸੀਂ ਏਦਾਂ ਕਰੋ ਕਿ ਤੁਸੀਂ ਝਾੜੂ ਝੂੜੂ ਰਹਿਣ ਦਿਓ, ਮੈਂ ਪਹਿਲਾਂ ਤੁਹਾਡੇ ਤੋਂ ਆ ਜਾਂਦੀ ਆ ਨਾ ਤੇ ਮੈਂ ਆਣ ਕੇ ਆਪੇ ਲਾ ਲਿਆ ਕਰਾਂਗੀ। ਤੇ ਹੁਣ ਆਪਾਂ ਲੇਟ ਹੋ ਜਾਣਾ ਵਾ ਤੇ ਆਪਾਂ ਚੱਲੀਏ।
ਚੱਲ ਕੋਈ ਗੱਲ ਨਹੀਂ, ਤੂੰ ਸਿਰ ਵਾਹ, ਉਹਨਾਂ ਟਾਈਮ ਤੱਕ ਮੈਂ ਆ ਕਮਰੇ ਦਾ ਤੇ ਕਰਦਾ। ਹੁਣ ਮੈਂ ਸ਼ੁਰੂ ਕੀਤਾ ਵਾ, ਹੁਣ ਇਹਨੂੰ ਅੱਧ ਚ ਥੋੜੀ ਛੱਡ ਦੇਣਾ ਵਾ।
ਚੱਲ ਇੰਨਾ ਕੀ ਕੂੜਾ ਇਕੱਠਾ ਕਰਕੇ ਨਾ ਸੁੱਟ ਦਿਓ ਤੇ ਹੁਣ ਜ਼ਿਆਦਾ ਨਾ ਕਰਨ ਡੈ ਪਿਓ, ਫੇਰ ਐਵੇਂ ਹੀ ਤੁਸੀਂ ਕੋਈ ਗੱਲ ਨਹੀਂ ਆ।
ਚੱਲ ਕੋਈ ਗੱਲ ਨਹੀਂ, ਮੈਂ ਆਹ ਕਰਕੇ ਨਾ ਫਿਰ ਇੱਕ ਵਾਰੀ ਰਸੋਈ 'ਚ ਵੇਖ ਲੈਣੀ ਵੀ ਕੋਈ ਚੀਜ਼ ਬਾਹਰ ਨਾ ਪਈ ਰਹਿ ਜਾਏ, ਉਹਨੂੰ ਚੁੱਕ ਕੇ ਸਾਰੀਆਂ ਫਰਿੱਜ ਫਰੁੱਜ ਵਿੱਚ ਰੱਖ ਦੇਣੀ ਹਨਾ।
ਸਕੂ ਉਹਦਾ ਮੈਂ ਸਾਰਾ ਕਰ ਲਿਆ ਰਸੋਈ ਦਾ, ਕੋਈ ਨਹੀਂ ਬਚਿਆ ਹੈਗਾ, ਤੇ ਤੁਹਾਡਾ ਵੀ ਟਿਫਨ ਮੈਂ ਤਿਆਰ ਕਰਤਾ ਤੇ ਆਪਣਾ ਵੀ ਕਰ ਲਿਆ।
ਉਦਾਂ ਵੈਸੇ ਸਮਣ, ਜਿੱਦਣ ਦੀ ਮੈਂ ਸਕੂਲ ਜਾਣ ਲੱਗ ਪਈ ਆ ਨਾ, ਤੈਨੂੰ ਕੱਲੀ ਨੂੰ ਕਿੰਨਾ ਕੰਮ ਕਰਨਾ ਪੈਂਦਾ ਵਾ।
ਦੀਦੀ ਕੋਈ ਗੱਲ ਨਹੀਂ ਆ, ਕੰਮ ਦਾ ਕਾਹਦਾ ਭਾਰ ਆ, ਅੱਜ ਹੀ ਜ਼ਿਆਦਾ ਲੱਗਣ ਡਿਆ ਕਿਉਂਕਿ ਮੈਂ ਟਾਈਮ ਨਾਲ ਜਾਣਾ ਵਾ। ਜਦੋਂ ਗਿਆਰਾਂ ਵਜੇ ਜਾਂਦੀ ਆ ਉਦੋਂ ਸਾਰਾ ਕਰਕੇ ਜਾਂਦੀ ਆ, ਤੇ ਨਾਲੇ ਸ਼ਾਮਾਂ ਨੂੰ ਤੁਸੀਂ ਆਣ ਕੇ ਕਰਦੇ ਜੇ ਸਾਰਾ, ਉਦੋਂ ਕਿਹੜਾ ਮੈਂ ਕਰਦੀ ਆ।
ਉਹ ਆਹੋ ਤੇ ਚੱਲ ਹੁੰਦਾ ਵਾ, ਮੈਨੂੰ ਹੁੰਦਾ ਵੀ ਚੱਲ ਤੂੰ ਘੜੀ ਪੜ੍ਹ ਲੈ, ਤੇ ਨਾਲੇ ਕਿ ਅੱਜ ਐਕਟਿਵਾ ਤੂੰ ਹੀ ਚਲਾ ਲਈ, ਠੀਕ ਆ?
ਨਹੀਂ ਨਹੀਂ, ਅੱਜ ਨਹੀਂ ਮੈਂ ਐਕਟਿਵਾ ਚਲਾਉਣੀ, ਮੈਂ ਤੁਹਾਡੇ ਪਿੱਛੇ ਬਹਿ ਕੇ ਜਾਣਾ ਵਾ। ਮੈਂ ਵੀ ਤੇ ਵੇਖਾਂ ਕਿ ਤੁਸੀਂ ਕਿੱਦਾਂ ਐਕਟਿਵਾ ਚਲਾਉਂਦੇ ਹੋ।
ਸਮਣ, ਪਰ ਇੱਕ ਗੱਲ ਹੈਗੀ, ਮੈਂ ਹੌਲੀ ਹੌਲੀ ਚਲਾਉਂਦੀ, ਮੈਨੂੰ ਕਹੀਂ ਨਾ ਵੀ ਦੀਦੀ ਭਜਾਓ ਭਜਾਓ, ਜੇ ਭਜਾਉਣੀ ਹੈ ਤੇ ਫਿਰ ਆਪ ਬਹਿ ਜੀ ਅੱਗੇ।
ਕੋਈ ਨਹੀਂ, ਤੁਸੀਂ ਨਾਰਮਲ ਸਪੀਡ ਤੇ ਚਲਾ ਲਿਓ, ਤੇ ਨਾਲੇ ਨਾਰਮਲ ਸਪੀਡ ਹੀ ਸਹੀ ਆ, ਜੇ ਜ਼ਿਆਦਾ ਤੇਜ਼ ਚਲਾਵਾਂਗੇ ਨਾ ਕੋਈ ਵੀ ਅੱਗੇ ਆ ਸਕਦਾ। ਤੁਹਾਨੂੰ ਪਤਾ ਤਾਂ ਹੈਗਾ ਵਾ ਅੱਜ ਕੱਲ ਕੁੱਤੇ ਕਿੱਦਾਂ ਫਿਰਦੇ ਨੇ ਅਵਾਰਾ, ਤੇ ਉਹ ਇੱਕਦਮ ਅੱਗੇ ਆ ਗਏ ਤੇ ਫੇਰ ਬ੍ਰੇਕ ਵੀ ਨਹੀਂ ਵੱਜਦੀ।
ਆਹੋ, ਇਹ ਵੀ ਗੱਲ ਸਮਣ ਤੇਰੀ ਸਹੀ, ਓਦਾਂ ਵੀ ਕੋਈ ਨਹੀਂ ਵੇਖਦਾ ਹੈਗਾ, ਆਪਣਾ ਬਚਾਅ ਆਪ ਹੀ ਕਰਨਾ ਪੈਂਦਾ।
ਹੂੰ
ਹੁਣ ਮੈਂ ਜਾਨੀ ਆ ਨਾ, ਕੋਈ ਕਿਸੇ ਪਾਸੇ ਨਹੀਂ ਵੇਖਦਾ ਵੀ ਕੋਈ ਕਿੱਧਰੋਂ ਆਉਂਦਾ ਕਿੱਧਰੋਂ ਨਹੀਂ ਆਉਂਦਾ, ਬਸ ਸਿੱਧੇ ਆਉਂਦੇ ਆ, ਲੰਘਾ ਕੇ ਤੇ ਗਾਂਹ ਜਾਂਦੇ ਆ, ਤੇ ਜਦੋਂ ਕਿਸੇ ਦੇ ਵਿੱਚ ਵੱਜ ਜਾਂਦੇ ਫਿਰ ਅਗਲੇ ਦਾ ਕਸੂਰ ਕੱਢਦੇ ਆ ਕਿ ਉਹਦੀ ਗਲਤੀ ਸੀ, ਤੇ ਆਪ ਨਹੀਂ ਵੇਖਣਾ ਹੁੰਦਾ ਆਸੇ ਪਾਸੇ ਵੀ ਅਸੀਂ ਵੇਖ ਕੇ ਤੇ ਫਿਰ ਚੀਜ਼ ਨੂੰ ਮੋੜੀਏ।
ਹੂੰ ਇਹੀ ਤੇ ਮੈਂ ਗੱਲ ਸੋਚਦੀ ਆ ਕਿ ਪਤਾ ਨਹੀਂ ਇਹਨਾਂ ਨੂੰ ਲਾਇਸੈਂਸ ਕਿੱਦਾਂ ਮਿਲ ਜਾਂਦੇ ਆ, ਚਲਾਉਣ ਦੀ ਤੇ ਅਕਲ ਹੁੰਦੀ ਨਹੀਂ ਆ।
ਉਹੀ ਨਾ, ਉੱਥੇ ਵੇਲੇ ਟੈਸਟ ਵੀ ਹੁੰਦਾ ਵਾ ਤੇ ਫਿਰ ਵੀ ਪਾਸ ਕਰ ਜਾਂਦੇ ਆ।
ਐਵੇਂ ਪੈਸੇ ਪੂਹੇ ਦੇ ਕੇ ਨਾ ਲਾਇਸੈਂਸ ਲੈ ਲੈਂਦੇ ਆ। ਜਿਨ੍ਹਾਂ ਨੂੰ ਸਹੀ ਚਲਾਉਣਾ ਆਉਂਦਾ ਵਾ ਨਾ, ਉਹਨਾਂ ਨੂੰ ਭਾਵੇਂ ਲਾਇਸੈਂਸ ਦੇਣ ਨਾ।
ਸਮਣ, ਇੱਕ ਗੱਲ ਵਾ, ਨਿੱਕੇ ਨਿੱਕੇ ਜਿਹੜੇ ਨਿਆਣੇ ਆ ਨਾ, ਉਹਨਾਂ ਨੂੰ ਪਤਾ ਨਹੀਂ ਮਾਂ ਪਿਓ ਕਿਉਂ ਚੀਜ਼ਾਂ ਫੜਾਉਂਦੇ ਆ, ਕਿਤੇ ਮਾਸਾ ਨਹੀਂ ਡਰਦੇ ਹੈਗੇ ਉਹ।
ਆਹੋ, ਨਾਲੇ ਹੁਣ ਤੇ ਸਰਕਾਰ ਨੇ ਰੂਲ ਵੀ ਕੱਢਿਆ ਸੀ ਕਿ ਜਿਹੜਾ ਅਠਾਰਾਂ ਸਾਲ ਤੋਂ ਘੱਟ ਚਲਾਊਗਾ ਨਾ ਤੇ ਉਹਨਾਂ ਤੇ ਪਰਚਾ ਹੋਊਗਾ, ਪਰ ਫਿਰ ਵੀ ਨਹੀਂ ਲੋਕ ਪਰਚਿਆਂ ਤੋਂ ਡਰਦੇ।
ਤਾਂ ਵੀ ਨਹੀਂ ਕੋਈ ਟਲਦਾ ਹੈਗਾ। ਲਾਗੇ ਮੋਟੇ ਸ਼ਹਿਰ ਵਿੱਚ ਜਦੋਂ ਆਉਣਾ ਹੁੰਦਾ ਨਾ, ਤੇ ਬੱਚਿਆਂ ਨਾਲ ਹੀ ਬੈਠੀਆਂ ਹੁੰਦੀਆਂ ਮਾਵਾਂ ਵੀ ਨਾਲ ਹੀ, ਜਾਂ ਨਿਆਣੇ ਆਪ ਆਣ ਕੇ ਚੀਜ਼ ਲੈ ਜਾਂਦੇ, ਤੇ ਉਹ ਚਾਅ ਚਾਅ ਨਾਲ ਚੀਜ਼ ਕਿਤੇ ਇੰਨੀ ਭਜਾਉਂਦੇ ਆ ਕੋਈ ਹਿਸਾਬ ਨਹੀਂ।
ਹੂੰ
ਉਦਣ ਮੈਂ ਆਉਂਦੀ ਨਾ ਤੇ ਨਿੱਕਾ ਜਿਹਾ ਮੁੰਡਾ ਸੀ, ਪੈਰ ਉਹਦੇ ਲੱਗਣ ਨਹੀਂ ਸੀ ਦੇ, ਤੇ ਐਕਟਿਵਾ ਲਿਆ ਕੇ ਮੇਰੇ ਲਾਗੇ ਖਿਲਾਰੀ, ਉਹ ਤੇ ਮੇਰਾ ਧਿਆਨ ਪੈ ਗਿਆ ਤੇ ਅਸੀਂ ਬਚ ਗਏ, ਨਹੀਂ ਤੇ ਮੈਂ ਵੀ ਡਿੱਗਣਾ ਸੀ ਤੇ ਨਾਲ ਉਹਨੇ ਵੀ ਡਿੱਗਣਾ ਸੀ, ਤੇ ਜੇ ਸੱਟ ਪੇਟ ਲੱਗ ਜਾਂਦੀ ਨਾ ਤੇ ਗਲਤੀ ਮੁੜ ਕੇ ਮੇਰੀ ਨਿਕਲਣੀ ਸੀ, ਵੀ ਉਹ ਤੇ ਨਿਆਣਾ ਸੀ।
ਇਹੀ ਤੇ ਗੱਲ ਆ ਨਾ, ਜਦੋਂ ਨੁਕਸਾਨ ਹੋ ਜਾਂਦਾ ਫਿਰ ਮਾਵਾਂ ਤਾਂ ਨੂੰ ਵੇਂਦੀਆਂ ਨੇ, ਪਹਿਲਾਂ ਨਹੀਂ ਸੋਚਦੀਆਂ ਕਿ ਪਹਿਲਾਂ ਹੀ ਅਸੀਂ ਸਹੀ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਰੱਖੀਏ।
ਤੇ ਹੋਰ ਜਦੋਂ ਛੋਟੇ ਬੱਚੇ ਚੀਜ਼ ਦੇਣ ਦੀ ਲੋੜ ਹੀ ਨਹੀਂ ਹੈ।
ਹਾਂ, ਇਹ ਤੇ ਗੱਲ ਹੈਗੀ। ਮਾਂ ਪਿਓ ਪਹਿਲਾਂ ਚਾਈ ਚਾਈ ਬੱਚੇ ਨੂੰ ਚੀਜ਼ ਦੀ ਜਾਚ ਸਿਖਾਉਂਦੇ ਨੇ ਕਿ ਜਾਚ ਸਿਖਾਈਏ, ਜਾਚ ਆਊਗੀ ਤੇ ਅਸੀਂ ਸਾ- ਸਾਨੂੰ ਸੌਖਾ ਹੋ ਜੂ ਸਾ।
ਆਹ ਵੀ ਸਾਡੇ ਬੱਚੇ ਨੂੰ ਜਾਚ ਆ ਗਈ।
ਇਹ ਨਹੀਂ ਵੀ ਕੋਈ ਨਹੀਂ ਆ, ਸਾਡਾ ਬੱਚਾ ਜਵਾਨ ਹੋਊ, ਉਹਨੇ ਇਹੋ ਹੀ ਚੀਜ਼ਾਂ ਚਲਾਉਣੀਆਂ ਨੇ।
ਤੇ ਹੋਰ ਚੱਲ ਵਾਲਾ ਫਿਰ ਹੁਣ ਸਿਰ।
ਆਹੋ, ਮੈਂ ਚੱਲ ਸਿਰ ਵਾਹ ਲੈਂਦੀ ਆ, ਤੇ ਤੁਸੀਂ ਹੁਣ ਹਾਂ ਨਾ ਰਹਿਣ ਹੀ ਦੋ, ਮੈਂ ਕਹਿਣ ਡਈ ਇੰਨਾ ਕੀ ਕੂੜਾ ਇਕੱਠਾ ਕਰਕੇ ਨਾ ਇੱਥੇ ਕੀ ਸੁੱਟ ਦੋ।
ਬਸ ਹਾਂ ਹਾਂ, ਬਸ ਮੈਂ ਇਹੀ ਇਕੱਠਾ ਕਰਕੇ ਨਾ ਤੇ ਸੁੱਟ ਦੇਣਾ ਵਾ।
ਆਹੋ, ਤੇ ਫਿਰ ਅਸੀਂ ਵੀ ਟਾਈਮ ਨਾਲ ਜਾਈਏ।
ਹਾਂ ਠੀਕ।
ਹਾਂ।
ਪਿੰਦਰ ਪੁੱਤ, ਇੱਧਰ ਆ, ਮੈਂ ਅੱਜ ਤੇਰੇ ਡੈਡੀ ਨੇ ਤੇਰੇ ਨਾਲ ਕੋਈ ਸਲਾਹ ਕਰਨੀ ਹੈ।
ਹਾਂਜੀ। ਸਲਾਹ ਮੰਮੀ ਕਾਹਦੀ ਕਰਨੀ ਜੇ?
ਲਾਗੇ ਬਹੇਗਾ ਨਾ ਫੇਰ ਦੱਸਾਂਗੀ, ਕੱਲੀ ਨੇ ਨੀ ਮੈਂ ਕੋਈ ਗੱਲ ਕਰਨੀ ਤੇਰੇ ਨਾਲ।
ਇਹੋ ਜਿਹੀ ਕਿਹੜੀ ਗੱਲ ਹੈ?
ਵੇ ਸੁੱਖੀ ਸਾਂਦੀ ਸੋ- ਸੋਹਣੀ ਗੱਲ ਵਾ, ਮਾੜੀ ਨੀ ਗੀ ਕੋਈ ਵੀ। ਆ ਜਾ ਮੇਰਾ ਪੁੱਤ।
ਮੰਮੀ ਇੱਕ ਮਿੰਟ ਮੇਰੀ ਗੱਲ ਤੇ ਸੁਣੋ, ਫੇਰ ਵੀ ਦੱਸ ਤੇ ਦਵੋ ਹੈ ਕੀ ਏ?
ਹਾਏ ਹਾਏ, ਤੇਰਾ ਪਿਓ ਕਹਿਣ ਡਿਆ ਕੋਈ ਸਲਾਹ ਕਰਨੀ ਹੈ।
ਮੇਰੇ ਨਾਲ ਕਿਹੜੀ ਸਲਾਹ ਕਰਨੀ ਤੁਸੀਂ?
ਲੈ ਫਿਰ ਸੌ ਗੱਲਾਂ ਹੁੰਦੀਆਂ ਆਪਣੇ ਬੱਚਿਆਂ ਦੇ ਨਾਲ। ਹੈਂ, ਆ ਜਾ ਮੇਰਾ ਪੁੱਤ, ਬੜਾ ਬੀਬਾ ਵਾ।
ਚਲੋ।
ਚੱਲ ਪੁੱਤ ਆ, ਇੱਥੇ ਬਹਿ ਆਪਣੇ ਪਿਓ ਦੇ ਲਾਗੇ।
ਦੱਸੋ ਹਾਂ ਡੈਡੀ, ਕਿਹੜੀ ਗੱਲ ਕਰਨੀ ਹੈ?
ਹੋਰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ।
ਉਹ ਗੱਲ ਕਾਹਦੀ ਕਰਨੀ ਸੀ ਆ, ਮਾਂ ਤੇਰੀ ਨੂੰ ਤਾਂ ਮੈਂ ਕਿੰਨੀ ਵਾਰੀ ਕਿਹਾ ਵਾ, ਤੇ ਮੈਂ ਕਿਹਾ ਤੇਰਾ ਵਿਆਹ ਵੂ ਕਰੀਏ ਫਿਰ।
ਉਹ ਡੈਡੀ ਅਜੇ ਕਿੰਨੀ ਕੁ ਕਾਹਲੀ ਏ, ਅੱਗੇ ਤੁਸੀਂ ਵੇਖ ਹੀ ਲਿਆ ਸੀ।
ਲੈ ਦੱਸ। ਉਹ ਮੇਰੀ ਗੱਲ ਸੁਣ, ਦੱਸਾਂ ਗੱਲ ਕੀ ਆ, ਕੁੜੀਆਂ ਵੀ ਚੰਗੀਆਂ ਨਹੀਂ ਉਹ ਲੱਭਦੀਆਂ, ਤੇ ਕੁੜੀ ਇੱਕ ਹੈਗੀ ਉਹ ਤੱਕ ਚ, ਤੇ ਚੱਲ ਹੈ ਤਾਂ ਵਿਚਾਰੇ ਠੀਕ ਠਾਕ ਹੀ ਆ, ਸਾਡੇ ਵਰਗੇ ਪੱਧਰੇ ਜਿਹੀ ਆ, ਤੇ ਉਦਾਂ ਪਰਿਵਾਰ ਚੰਗਾ ਹੀ ਉਹ, ਤੇ ਕੁੜੀ ਵੀ ਬੜੀ ਚੰਗੀ ਉਹ, ਤੇ ਮਾਂ ਤੇਰੀ ਜਿਹੜੀ ਆ ਨਾ, ਇਹਦਾ ਤੇ ਮਨ ਮੰਨਦੇ ਕਿ ਉੱਥੇ ਕਰ ਲਈਏ।
ਪਰ ਇਹ ਹੈ ਕੌਣ ਨੇ, ਮੈਨੂੰ ਵੀ ਦੱਸ ਛੱਡੋ।
ਦੱਸੋ ਕੌਣ?
ਪੁੱਤ ਦੱਸ ਦਿੰਨੀ ਆ, ਕੁੜੀ ਦਾ ਤੈਨੂੰ ਸਾਰਾ ਹੀ ਪਤਾ ਵਾ।
ਮੈਨੂੰ ਪਤਾ ਕੁੜੀ ਦਾ?
ਆਹੋ।
ਉਹ ਕੌਣ ਹੈ?
ਲਵ ਦਾ ਪਤਾ ਹੀ ਤੇਰਾ ਦੋਸਤ, ਉਹਦੇ ਚਾਚੇ ਦੀ ਕੁੜੀ ਆ।
ਆਹੋ ਆਹੋ ਮੰਮੀ।
ਤੇ ਮੈਂ ਇੱਕ ਦਿਨ ਕੀਤੀ ਗੁਰਲੀਨ ਨਾਲ ਗੱਲ, ਮੈਂ ਕਿਹਾ ਪਹਿਲਾਂ ਪਤਾ ਤਾਂ ਕਰਾਂ ਕਿਤੇ ਮੰਗੀ ਨਾ ਹੋਏ। ਉਹ ਕਹਿੰਦੀ ਵੀ ਮੰਗੀ ਨੀ ਗੀ। ਤੇ ਮੈਂ ਫਿਰ ਸੋਚਿਆ ਕਿਉਂ ਨਾ ਆਪਾਂ ਉਹਨਾਂ ਕੋਲ ਰਿਸ਼ਤਾ ਹੀ ਮੰਗ ਲਈਏ।
ਚਲੋ ਮੰਮੀ, ਗੱਲ ਤੇ ਤੁਹਾਡੀ ਬਿਲਕੁਲ ਸਹੀ ਏ, ਪਰ ਡੈਡੀ ਉੱਥੇ ਚੰਗੇ ਨਹੀਂ ਲੱਗੀਦਾ।
ਕਿਉਂ ਚੰਗੀ ਕਿਉਂ ਨਹੀਂ ਲੱਗੀ?
ਲੋਕਾਂ ਕਹਿਣਾ ਵਾ ਵੀ ਇਹਦਾ ਯਾਰ ਹੀ ਉਹਦੇ ਚਾਚੇ ਦੀ ਕੁੜੀ ਨਾਲ ਵਿਆਹ ਕਰਾ ਲਿਆ।
ਪੁੱਤ ਮੇਰੀ ਗੱਲ ਸੁਣ, ਜਦੋਂ ਵੀ ਕਿਸੇ ਦੀ ਕੋਈ ਯਾਰੀ ਦੋਸਤੀ ਹੋਵੇ ਜਾਂ ਸੱਜਣਤਾਈ ਹੋਵੇ ਨਾ, ਲੋਕਾਂ ਨੂੰ ਪਤਾ ਹੀ ਹੁੰਦਾ ਵੀ ਕਿੱਦਾਂ ਦੀ ਗੱਲ ਵਾ, ਮਾੜੀ ਆ ਕਿ ਚੰਗੀ ਆ। ਤੇਰਾ ਕਿਹੜਾ ਉੱਥੇ ਕੋਈ ਨਜਾਇਜ਼ ਰਿਸ਼ਤਾ ਵਾ, ਯਾਰੀ ਦੋਸਤੀ ਚੱਲ ਤੇਰੀ ਠੀਕ ਆ, ਵਧੀਆ।
ਨਹੀਂ ਉਹ ਤੇ ਵਧੀਆ।
ਤੇ ਜੇ ਤੇਰਾ ਮਨ ਮੰਨਦਾ ਹੋਵੇ ਤੇ ਆਪਾਂ ਉਹਦੇ ਨਾਲ ਬਹਿ ਕੇ ਗੱਲ ਕਰ ਲਾਂਗੇ ਵੀ ਸੱਜਣਤਾਈ ਤੇ ਤੁਹਾਡੀ ਪਹਿਲਾਂ ਹੈਗੀ ਆ, ਤੇ ਆਪਾਂ ਇਹਨੂੰ ਰਿਸ਼ਤੇਦਾਰੀ 'ਚ ਬਦਲ ਲਈਏ।
ਨਾਲੇ ਉਹਨਾਂ ਨੂੰ ਸਾਡਾ ਪਤਾ ਤੇ ਸਾਨੂੰ ਉਹਨਾਂ ਦਾ ਪਤਾ।
ਉਹ ਤੇ ਚਲੋ ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਜੋ ਕੁਝ ਉੱਥੇ ਹੋਇਆ ਸੀ ਤੇ ਲੋਕਾਂ ਕਹਿਣਾ ਖਰੇ ਸੱਚੀ ਕੁਝ ਹੈਗਾ ਸੀ।
ਉਹ ਨਹੀਂ ਪੁੱਤ, ਇਹੋ ਜਿਹੀ ਨਹੀਂ ਗੱਲ ਹੁੰਦੀ, ਤੂੰ ਤੇ ਐਵੇਂ ਵਹਿਮ ਕਰੀ ਜਾਣ ਡਿਆ ਵਾ।
ਲੈ ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ।
ਵੇਖ ਲਓ, ਪਰ ਮੈਂ ਤਾਂ ਉਦਾਂ ਨਾ ਵੀ ਆਪਾਂ ਹੋਰ ਕੋਈ ਵੇਖ ਲਈਏ।
ਪੁੱਤ ਮੇਰੇ ਮਨ ਨੂੰ ਲੱਗਦੀ ਹੈ, ਹੈਂ ਤੂੰ ਮੇਰੀ ਮੰਨ ਲਾ, ਮੈਨੂੰ ਇੱਕ ਵਾਰੀ ਗੱਲ ਚਲਾ ਕੇ ਵੇਖ ਲੈਂਦੇ।
ਚਲੋ ਵੇਖ ਲਓ ਫਿਰ, ਆਪਣੀ ਮਰਜ਼ੀ ਕਰ ਲਓ।
ਮਰਜ਼ੀ ਕਿਹੜੀ ਹੈ, ਮੈਂ ਹੁਣੇ ਫੋਨ ਲਾ ਦੇਣਾ।
ਜੇ ਤੇ ਤੇਰੇ ਨੂੰ ਠੀਕ ਲੱਗਦੀ ਆ ਤੇ ਫੇਰ ਅਸੀਂ ਗੱਲ ਤੋਰ ਲਈਏ।
ਡੈਡੀ ਕੋਈ ਗੱਲ ਨਹੀਂ, ਜੋ ਵੀ ਕਰਨਾ ਤੁਸੀਂ ਕਰਨਾ।
ਹਾਏ ਹਾਏ, ਅਸੀਂ ਇਹਦਾ ਮਾੜਾ ਕਰਨਾ?
ਮੈਂ ਤੁਹਾਡੀ ਮੋੜ ਮੈਂ ਤੁਹਾਡੀ ਮੋੜ ਸਕਦਾ, ਦੱਸੋ।
ਚੱਲ ਠੀਕ ਆ, ਅਸੀਂ ਵੇਹਨੇ ਆ ਗੱਲ ਕਰਕੇ, ਅਜੇ ਕੀ ਪਤਾ ਹੋਣਾ ਕਿ ਨਹੀਂ ਹੋਣਾ, ਤੇ ਚੱਲ
ਉਹ ਨਹੀਂ ਹੋ ਜਾਣਾ ਵਾ, ਸਾਡਾ ਕਿਹੜਾ ਮੁੰਡਾ ਮਾੜਾ ਵਾ, ਸੋਨੇ ਵਰਗਾ ਮੇਰਾ ਪੁੱਤ ਵਾ।
ਉਹ ਗੱਲ ਮਾੜੇ ਦੀ ਨਹੀਂ ਹੁੰਦੀ, ਚੱਲ।
ਮੰਮੀ ਨੂੰ ਤੇ ਆਵਾਂ ਜਿੱਦਾਂ ਵੀ ਹੈ ਹੀ।
ਓਹੋ, ਅਗਲਾ ਵੀ ਅਗਲਾ ਵੀ ਮੰਨੇ ਤਾਂ ਹੀ ਆ ਨਾ।
ਠੀਕ ਆ ਕਿ ਨਹੀਂ?
ਬਸ ਇਹੋ ਕਰਨੀ ਸੀ ਗੱਲ।
ਬਸ ਪੁੱਤ, ਤੂੰ ਮੰਨਣਾ ਚਾਹੀਦਾ ਹੈ।
ਚਲੋ।
ਅੱਗੇ ਹੁਣ ਮੈਂ ਜਾਣਾ ਤੇ ਮੇਰਾ ਕੰਮ।
ਮੰਮੀ, ਤੁਸੀਂ ਐਵੇਂ ਪੁੱਛਣ ਡਏ ਹੋ, ਮੈਂ ਨਾ ਕਰਨੀ ਕਦੀ ਭਲਾ, ਦੱਸੋ।
ਪਰ ਫਿਰ ਵੀ ਪੁੱਤ ਪੁੱਛ ਲੈਣਾ ਚਾਹੀਦਾ ਕਿਸੇ ਵੇਲੇ, ਅੱਜ ਕੱਲ ਮੁੰਡੇ ਕੁੜੀਆਂ ਦੀਆਂ ਹੋਰ ਕਿਤੇ ਵੀ ਗੱਲਾਂ ਹੁੰਦੀਆਂ ਵਾ।
ਲੈ ਮੰਮੀ, ਮੈਂ ਉਦਾਂ ਦਾ ਨਹੀਂ ਹੈਗਾ, ਤੁਹਾਨੂੰ ਪਤਾ ਚੰਗਾ ਭਲਾ। ਮੈਂ
ਜੇ ਕੋਈ ਦਿਲ 'ਚ ਗੱਲ ਹੈਗੀ ਤਾਂ ਹੁਣ ਦੱਸ ਦੇ।
ਹੁਣ ਦੱਸ ਦੇ, ਮੇਰੀ ਬੇਇੱਜ਼ਤੀ ਨਾ ਕਰਾ ਦੀ।
ਲੈ ਜੇ ਹੁੰਦੀ ਤੇ ਮੈਂ ਤੁਹਾਨੂੰ ਦੱਸਣਾ ਨਹੀਂ।
ਆਹੋ।
ਆਹੋ, ਜੇ ਗੱਲ ਹੈਗੀ ਤਾਂ ਵੀ ਦੱਸ ਦੇ, ਅਸੀਂ ਇੱਥੇ ਇਹਦੀ ਗੱਲ ਇੱਥੇ ਹੀ ਟੱਕ ਦਈਏ।
ਚੱਲ ਫੇਰ ਠੀਕ ਆ, ਨਹੀਂ ਤੇ
ਨਹੀਂ ਮੰਮੀ, ਕਿਸੇ ਨਾਲ ਨਹੀਂ ਮੇਰੀ ਹੈਗੀ। ਜੋ ਵੀ ਕਰਨਾ ਤੁਸੀਂ ਕਰਨਾ ਤੇ ਮੈਂ ਆ ਗਿਆ, ਮਾੜਾ ਜਿਹਾ ਫੋਨ ਕਰਨਾ ਇੱਕ ਜ਼ਰੂਰੀ।
ਚੱਲ ਪੁੱਤ, ਓਦਾਂ ਮੈਨੂੰ ਯਕੀਨ ਹੈਗਾ ਸੀ। ਮੈਂ ਕਿਹਾ ਮੇਰਾ ਪੁੱਤ ਨਹੀਂ ਏਦਾਂ ਦਾ ਹੈਗਾ।
ਠੀਕ ਹੈ।
ਮੈਂ ਕਿਹਾ ਵੇਖਿਆ ਹੀ, ਸਮਝਾਇਆ ਤਾਂ ਮੰਨ ਹੀ ਗਿਆ ਵਾ।
ਸਮਝਾਇਆ ਤੂੰ, ਗੱਲ ਕਰਨ ਦੀ ਤੇਰੀ ਹਿੰਮਤ ਨਹੀਂ ਪਈ, ਗੱਲਾਂ ਕਰਦੀ ਫਿਰਦੀ, ਅੱਗੇ ਮੁੜ ਕੇ ਮੈਨੂੰ ਕਰ ਦਿੰਦੀ ਆ।
ਹਾਏ ਹਾਏ, ਜੇ ਤੁਸੀਂ ਅੱਗੇ ਹੋ ਗਏ ਤੇ ਫਿਰ ਕਿੱਡੀ ਵੱਡੀ ਗੱਲ ਆ। ਸਗੋਂ ਚੰਗਾ ਪਿਓ ਜੀ, ਜੇ ਮੈਂ ਮਨਾਉਂਦੀ ਤਾਂ ਆਖਣਾ ਇਹ ਮਾਂ ਦੀ ਮੰਨਦਾ ਹੀ।
ਤੈਨੂੰ ਪਤਾ ਮੇਰੇ ਤੇ ਕੰਮ ਆਰ ਪਾਰ ਹੀ ਹੁੰਦੇ ਆ।
ਚੱਲ ਕਿਸੇ ਤਰ੍ਹਾਂ ਹੋਏ ਸਾਡਾ ਕੰਮ ਹੋਣਾ ਚਾਹੀਦਾ।
ਬਹੁਤਾ ਡਰਿਆ ਨਹੀਂ ਗੱਲਾਂ ਬਣਦੀਆਂ ਹੁੰਦੀਆਂ, ਗੱਲ ਕਰਨੀ ਪੈਂਦੀ ਆ। ਹੁਣ ਵੇਖਾ ਗੱਲ ਕੀਤੀ ਤੇ ਰਾਹ ਨਿਕਲਿਆ ਹੀ ਆ।
ਫਿਰ ਲਾਵਾਂ ਉਹਨੂੰ ਫੋਨ ਭਲਾ?
ਚੱਲ ਕਰ ਲਾ ਉਹਦੇ ਨਾਲ ਗੱਲ, ਵੇਖ ਲੈ ਜੇ ਗੱਲ ਬਣਦੀ।
ਜਾਂਦੀ।
ਯਾਰ, ਮੰਮੀ ਹੁਣੀ ਕਹੀ ਤੇ ਜਾਣ ਡਏ ਨੇ ਨਾ, ਪਰ ਪਤਾ ਨਹੀਂ ਕੀ ਗੱਲ ਆ, ਮੇਰਾ ਕਿਉਂ ਨਹੀਂ ਮਨ ਮੰਨਣ ਡਿਆ। ਜੇ ਲਵ ਨੂੰ ਪਤਾ ਲੱਗਾ ਤੇ ਉਹਨੇ ਕਹਿਣਾ ਖਰੇ ਸੱਚੀ ਕੁਝ ਹੈਗਾ ਇਹ। ਹੁਣ ਮੈਂ ਇਹਨਾਂ ਨੂੰ ਕੁਝ ਕਹਿ ਵੀ ਨਹੀਂ ਸਕਦਾ। ਚੱਲ ਉੱਦਾਂ ਕੁੜੀ ਤੇ ਬਿਲਕੁਲ ਵਧੀਆ ਹੈ, ਪਰ ਫੇਰ ਸੋਚੀਏ ਤੇ ਕਈ ਕੁਝ ਵੇਖਣਾ ਪੈਂਦਾ ਵਾ। ਚਲੋ ਕੀ ਪਤਾ ਉਹਨਾਂ ਮੰਨਣਾ ਕਿ ਨਹੀਂ। ਉੱਦਾਂ ਮੈਂ ਤਾਂ ਕਹਿਣਾ ਕਿ ਉਹ ਮੰਨਣ ਹੀ ਨਾ, ਸਗੋਂ ਮੇਰੇ ਤੇ ਕੋਈ ਗੱਲ ਨਾ ਆਏਗੀ। ਜੇ ਮੈਂ ਇੱਥੇ ਨਾ ਕਰਦਾ, ਇਹਨਾਂ ਕਹਿਣਾ ਸੀ ਕਿਤੇ ਤੇਰੀ ਗੱਲਬਾਤ ਹੋਣੀ ਹੈ। ਇਹ ਹੈ ਵੀ ਚੱਲ ਸੱਪ ਵੀ ਮਰ ਜੇ ਤੇ ਸੋਟਾ ਵੀ ਵੱਜ ਜੇ।